ਬਿੰਦ ਸ਼ਸਤਰ ਸਤਿਗੁਰੂ ਖਜ਼ਾਨੇ ਕਹਿ ਲੋ ਕਵੀ ਪ੍ਰਕਾਸ਼ੇ।
ਭਾਈ ਸੰਤੋਖ ਸਿੰਘ ਜੀ ਕਹਿੰਦੇ ਗੁਰੂ ਦਾ ਖਜ਼ਾਨਾ, ਮੈਂ ਉਹਦਾ ਕੀ ਵਰਣਨ ਕਰਾਂ। ਉਹ ਕਲਗੀਆਂ ਵਾਲੇ ਪਾਤਸ਼ਾਹ ਦੇ ਖਜ਼ਾਨੇ 'ਚ ਸ਼ਸਤਰ ਹੀ ਸ਼ਸਤਰ ਸਨ, ਕਿਉਂਕਿ ਚੰਨ ਗੁਜਰੀ ਦਾ ਬੇਪਰਵਾਹ ਤੇਗਾਂ ਤੀਰਾਂ ਨਾਲ ਖੇਡਦਾ, ਉਹਦਾ ਬਚਪਨ ਤੋਂ ਹੀ ਪਾਤਸ਼ਾਹ ਸ਼ਸਤਰਾਂ ਨਾਲ ਖੇਡਣ ਵਾਲੇ ਸਨ। ਅੱਜ ਆਪਣੇ ਖਜ਼ਾਨੇ ਦਾ ਬੂਹਾ ਖੋਲ੍ਹਿਆ ਹੈ, ਹਜ਼ਾਰਾਂ ਸ਼ਸਤਰ, ਲੱਖਾਂ ਸ਼ਸਤਰ ਕੱਢੇ ਹਨ।
ਮਾਰਵਾਰੀਏ ਮਾਂਜਨ ਲਾਗੇ ਚਰਨ ਦਾਬ ਕਰ ਫੇਰੇ।
ਮਾਰਵਾੜੀਏ ਸ਼ਿਕਲੀਗਰ ਸ਼ਸਤਰਾਂ ਨੂੰ ਮਾਂਜ ਰਹੇ ਨੇ। ਉਹ ਚਮੜੇ ਦਾ ਬਣਿਆ ਹੁੰਦਾ, ਉਹਨੂੰ ਗੱਦੀ ਕਹਿੰਦੇ ਨੇ, ਉੱਤੇ ਮਸਾਲਾ ਲਾਇਆ ਹੁੰਦਾ, ਉਹਦੇ ਨਾਲ ਉਹ ਰਗੜਦੇ ਨੇ ਤੇ ਜ਼ੋਰ ਕੱਢਦੇ ਨੇ ਸ਼ਸਤਰਾਂ ਦੇ, ਉਹ ਮਾਰਦੇ ਨੇ, ਮਾਂਜਦੇ ਨੇ। ਪਰ ਜਦੋਂ ਮਾਂਜਦੇ ਨੇ ਉਹਨਾਂ ਨੂੰ ਤਲਵਾਰ ਦੇ ਉੱਤੇ ਜਾਂ ਸ਼ਸਤਰ ਤੇ ਪੈਰ ਰੱਖਣਾ ਪੈਂਦਾ, ਕਿਉਂਕਿ ਪੈਰ ਨਾਲ ਦਬਾਉਂਦੇ ਨੇ ਤੇ ਏਦਾਂ ਉਹ ਰਗੜਾ ਦਿੰਦੇ ਨੇ, ਜ਼ੋਰ ਨਾਲ ਮਾਰਦੇ ਨੇ।
ਇਤਨੇ ਮੈਂ ਪ੍ਰਭ ਬਾਹਰ ਨਿਕਸੇ ਸਭ ਆਯੁਧ ਦਿਸ ਹੇਰੇ।
ਮਹਾਰਾਜ ਦਸਵੇਂ ਪਾਤਸ਼ਾਹ ਦੇ ਮਾਰਵਾੜੀਏ ਸ਼ਸਤਰ ਮਾਂਜ ਰਹੇ ਸਨ। ਦਸਵੇਂ ਪਾਤਸ਼ਾਹ ਬਾਹਰ ਨਿਕਲੇ, ਸ਼ਸਤਰ ਵੇਖੇ, ਹਜ਼ਾਰਾਂ ਸ਼ਸਤਰ ਨੇ ਤੇ ਸੈਂਕੜੇ ਹੀ ਮਾਰਵਾੜੀਏ ਮਾਂਜਣ ਲੱਗੇ ਨੇ।
ਕਹੋ ਬੇਅਦਬੀ ਸ਼ਸਤਰਨ ਕੇਰੀ ਤੈ ਕਿਉ ਚਰਨ ਲਗਾਇਓ।
ਤੇ ਸਤਿਗੁਰੂ ਕਹਿੰਦੇ, ਉਹ ਮਾਰਵਾੜੀਆ, ਤੂੰ ਸ਼ਸਤਰਾਂ ਨੂੰ ਪੈਰ ਕਿਉਂ ਲਾ ਰਿਹਾ, ਸ਼ਸਤਰਾਂ ਦੀ ਬੇਅਦਬੀ ਕਰ ਰਿਹਾ? ਮਹਾਰਾਜ ਕਹਿੰਦੇ ਸ਼ਸਤਰ ਸਾਡੇ ਪੀਰ ਨੇ, ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸੈਫ ਸਰੋਹੀ ਸਹਿਤੀ ਯਹ ਹਮਾਰੇ ਪੀਰ, ਤੈਂ ਕਿਉਂ ਚਰਨ ਲਗਾਇਓ, ਤੂੰ ਸ਼ਸਤਰਾਂ ਨੂੰ ਪੈਰ ਕਿਉਂ ਲਾਏ ਨੇ?
ਅਤ ਪ੍ਰਿਆ ਖੜਗ ਅਕਾਲ ਪੁਰਖ ਕੋ ਨਿਜ ਧੁਜ ਬਿਖੈ ਸੁਹਾਇਓ।
ਮਹਾਰਾਜ ਕਹਿੰਦੇ ਇਹ ਸ਼ਸਤਰ ਅਕਾਲ ਪੁਰਖ ਨੂੰ ਬਹੁਤ ਪਿਆਰੇ ਨੇ, ਇਹ ਅਕਾਲ ਪੁਰਖ ਦੀ ਬਾਂਹ ਦੇ ਵਿੱਚ ਸੱਜੇ ਹੱਥ ਵਿੱਚ ਸੋਭਾ ਪਾਉਂਦੇ ਨੇ।
ਆਦ ਸ਼ਕਤ ਸ੍ਰੀ ਚੰਡੀ ਰੂਪ ਇਹ ਪੂਜਨ ਜੋਗ ਸਦੀਵਾ।
ਆਦ ਰੂਪ ਸ੍ਰੀ ਚੰਡੀ ਰੂਪ, ਇਹ ਅਕਾਲ ਪੁਰਖ ਦੀ ਪ੍ਰਥਮ ਭਗਉਤੀ, ਸਭ ਤੋਂ ਪਹਿਲੀ ਸ਼ਕਤੀ ਹੈ। ਜੇ ਪਾਵਰ ਨਾ ਹੋਵੇ ਸੰਸਾਰ ਤੇ ਕੁਝ ਪੈਦਾ ਨਹੀਂ ਹੁੰਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਾਵਰ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ। ਆਦ ਰੂਪ ਸ੍ਰੀ ਚੰਡੀ ਅਕਾਲ ਪੁਰਖ ਦੀ ਸ਼ਕਤੀ ਹੈ, ਪਾਵਰ ਹੈ ਇਹ ਸ਼ਸਤਰ, ਇਹਨਾਂ ਦੀ ਪੂਜਾ ਕਰਨੀ ਚਾਹੀਦੀ ਹੈ, ਇਹਨਾਂ ਨੂੰ ਪੈਰ ਨਹੀਂ ਲਾਈਦੇ ਹੁੰਦੇ।
ਸਰਬ ਸੁਰਾਸੁਰ ਨਰ ਕਿਆ ਬਪੁਰੋ ਜਿਸ ਕੇ ਮਸ ਮਹਿ ਥੀਵਾ।
ਆ ਕਹਿੰਦੇ ਬੰਦਾ ਤੇ ਕੀ ਚੀਜ਼ ਹੈ, ਦੇਵਤੇ ਵੀ ਦੈਂਤ ਵੀ ਸਭ ਇਹਦੇ ਵਸ ਹਨ, ਸ਼ਸਤਰਾਂ ਦੇ ਅਧੀਨ ਹੈ। ਸ਼ਸਤਰਨ ਕੇ ਅਧੀਨ ਹੈ ਰਾਜ, ਜੋ ਨਾ ਧਰੈ ਤਿਸ ਬਿਗੜੈ ਕਾਜ। ਇਹ ਅਕਾਲ ਪੁਰਖ ਦੀ ਸ਼ਕਤੀ, ਪਰਮੇਸ਼ਰ ਦੀ ਸ਼ਕਤੀ ਹੈ।
ਸਾਦਰ ਸੇਵ ਮਾਂਜਵੇ ਕਰੀਐ ਇਹ ਕਹਿ ਅਗਰ ਸਿਧਾਏ।
ਮਹਾਰਾਜ ਕਹਿੰਦੇ ਸਤਿਕਾਰ ਨਾਲ ਮਾਂਜੋ, ਪੈਰ ਨਾ ਲਾਓ। ਇਹ ਕਹਿ ਕੇ ਕਲਗੀਧਰ ਜੀ ਕੋਲੋਂ ਦੀ ਲੰਘ ਗਏ।
ਬੈਠੇ ਬਾਹਰ ਖਾਲਸਾ ਆਇਓ ਸ੍ਰੀ ਮੁਖ ਦਰਸ਼ਨ ਪਾਏ।
ਮਹਾਰਾਜ ਦੀਵਾਨ 'ਚ ਬੈਠ ਗਏ, ਖਾਲਸਾ ਆ ਗਿਆ, ਸਿੰਘਾਂ ਨੇ ਆ ਕੇ ਫਤਿਹ ਗਜਾਈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਤੇ ਮਹਾਰਾਜ ਦੇ ਦਰਸ਼ਨ ਦਿਦਾਰੇ ਕੀਤੇ।
ਵਾਹਿਗੁਰੂ ਜੀ ਕੀ ਫਤਿਹ।
ਏਤਕ ਚਿਰ ਮਹਿ ਇਕ ਸਿੱਖ ਬੋਲਿਓ ਮਾਰਵਾਰਿਆ ਜੋਈ।
ਇੰਨੇ ਨੂੰ ਇੱਕ ਸਿੰਘ ਆ ਗਿਆ, ਉਹ ਮਹਾਰਾਜ ਨੂੰ ਬੇਨਤੀ ਕਰਨ ਲੱਗਾ, ਮਹਾਰਾਜ ਜਿਹੜੇ ਮਾਰਵਾੜੀਏ ਤੁਸੀਂ ਮਾਂਜਣ ਤੇ ਲਾਏ ਸੀ ਨਾ ਸ਼ਸਤਰ।
ਪੁੰਜ ਖੜਗ ਸਿਰ ਧਰ ਪਰ ਬੈਠਿਓ ਕਾਰਨ ਕਰਤਾ ਸੋਈ।
ਮਹਾਰਾਜ ਉਹ ਰਾਮ ਸਿੰਘ ਜਿਹੜਾ ਹੈ ਮਾਰਵਾੜੀਆ ਸ਼ਿਕਲੀਗਰ, 5, 7, 10 ਤਲਵਾਰਾਂ ਇਕੱਠੀਆਂ ਕਰਕੇ ਸਿਰ ਤੇ ਰੱਖ ਕੇ ਬੈਠਾ ਤੇ ਕੰਮ ਨਹੀਂ ਕਰ ਰਿਹਾ, ਵਿਹਲਾ ਬੈਠਾ। 8, 10 ਤਲਵਾਰਾਂ ਸਿਰ ਤੇ ਰੱਖੀਆਂ, ਉਹਨੂੰ ਕੀ ਹੋਇਆ? ਉਹਨੂੰ ਪੁੱਛੋ ਤੇ ਸਹੀ ਵੀ ਤਲਵਾਰਾਂ ਸਿਰ ਤੇ ਰੱਖੀਆਂ, ਮਾਂਜਦਾ ਕਿਉਂ ਨਹੀਂ?
ਸੁਨ ਬਿਗਸੇ ਪ੍ਰਭ ਗਏ ਬਿਲੋਕਨ ਦੇਖਿਓ ਤਿਸੀ ਪ੍ਰਕਾਰਾ।
ਸਤਿਗੁਰੂ ਹੱਸ ਪਏ, ਸਮਝ ਗਏ ਮਹਾਰਾਜ ਤਾਂ ਵੀ ਕਿਉਂ ਰੱਖੀਆਂ ਉਹਨੇ ਸਿਰ ਤੇ। ਮਹਾਰਾਜ ਹੱਸ ਕੇ ਫਿਰ ਗਏ ਦੁਬਾਰਾ ਉੱਥੇ ਜਿੱਥੇ ਸ਼ਸਤਰਾਂ ਦੀ ਸਫਾਈ ਹੋ ਰਹੀ ਸੀ।
ਇਹ ਕਿਆ ਕਰਿਓ ਨਾ ਸੇਵਾ ਠਾਨਤ ਬੈਠੇ ਸਮਾਂ ਗੁਜ਼ਾਰਾ।
ਮਹਾਰਾਜ ਕਹਿੰਦੇ ਰਾਮ ਸਿਆਂ ਇਹ ਕੀ ਕਰਦਾ, ਸੇਵਾ ਕਿਉਂ ਨਹੀਂ ਕਰਦਾ ਸ਼ਸਤਰਾਂ ਦੀ, ਸਮਾਂ ਗੁਜ਼ਾਰ ਰਿਹਾ, ਟਾਈਮ ਖਰਾਬ ਕਰ ਰਿਹਾ, ਮਾਂਜ ਨਾ ਸ਼ਸਤਰਾਂ ਨੂੰ।
ਮਹਾਰਾਜ ਰਾਵਰ ਕੀ ਆਇਸ ਅਦਬ ਕਰਨ ਇਮ ਹੋਵੈ।
ਸੱਚੇ ਪਾਤਸ਼ਾਹ ਜੀ ਮੈਂ ਕੀ ਕਰਾਂ, ਨਾ ਤਾਂ ਮੈਂ ਸੇਵਾ ਕਰਦਾ, ਤੁਸੀਂ ਸੇਵਾ ਕਰਦਾ ਤੇ ਤੁਸੀਂ ਕਹਿੰਦੇ ਹੋ ਬੇਅਦਬੀ ਕਰਦਾ। ਮਹਾਰਾਜ ਸੇਵਾ ਤਾਂ ਹੁੰਦੀ ਪੈਰਾਂ ਥੱਲੇ ਦੱਬ ਕੇ, ਦੋ ਪਾਸਿਓਂ ਮੈਨੂੰ ਪੈਰਾਂ ਨਾਲ ਸ਼ਸਤਰ ਦੱਬਣਾ ਪੈਂਦਾ ਤੇ ਏਦਾਂ ਜ਼ੋਰ ਨਾਲ ਮੈਨੂੰ ਮਾਂਜਣਾ ਪੈਂਦਾ। ਮਹਾਰਾਜ ਤੁਹਾਡੀ ਆਗਿਆ ਵੀ ਅਦਬ ਕਰਨਾ, ਅਦਬ ਤੇ ਸਿਰ ਤੇ ਰੱਖ ਕੇ ਹੁੰਦਾ ਮਹਾਰਾਜ। ਜੇ ਸੇਵਾ ਕਰਨੀ ਤਾਂ ਉਹ ਪੈਰ ਥੱਲੇ ਦੇਣਾ ਪੈਂਦਾ, ਤੇ ਜੇ ਮਹਾਰਾਜ ਅਦਬ ਕਰਨੀ ਦਾ ਤੇ ਉਹ ਸਿਰ ਤੇ ਰੱਖ ਕੇ ਹੁੰਦਾ ਹੈ।
ਸੇਵਾ ਮਾਂਜਨ ਕੀ ਹੋਏ ਤੈਸੇ ਜਥਾ ਪ੍ਰਥਮ ਮਲ ਖੋਵੈ।
ਮਹਾਰਾਜ ਜਿਵੇਂ ਮੈਂ ਪਹਿਲਾਂ ਮਾਂਜ ਰਿਹਾ ਸੀ ਨਾ, ਸੇਵਾ ਤੇ ਉਵੇਂ ਹੀ ਹੋਣੀ ਹੈ, ਕਿਉਂਕਿ ਹਰ ਇੱਕ ਬੰਦੇ ਦਾ ਆਪਣਾ ਆਪਣਾ ਕੰਮ ਹੁੰਦਾ ਤੇ ਆਪਣੇ ਕੰਮ ਦੇ ਤਰੀਕੇ ਨਾਲ ਹੀ ਉਹ ਕੰਮ ਕਰਦਾ। ਮਹਾਰਾਜ ਸ਼ਸਤਰ ਮਾਂਜਣ ਦਾ ਤਰੀਕਾ ਇਹ ਹੈ ਵੀ ਦੋਵਾਂ ਪੈਰਾਂ ਦੇ ਅੰਗੂਠੇ ਨਾਲ ਅੱਗੋਂ ਸ਼ਸਤਰ ਨੂੰ ਦੱਬਣਾ ਪੈਂਦਾ, ਏਦਾਂ ਬੈਠ ਕੇ ਜ਼ੋਰ ਨਾਲ ਮੈਂ ਗੱਦੀ ਕਰਦਾ, ਮਾਂਜਦਾ ਹਾਂ। ਤੇ ਮਹਾਰਾਜ ਜੇ ਮੈਂ ਪੈਰ ਨਾ ਰੱਖਾਂ ਤੇ ਸ਼ਸਤਰ ਹਿੱਲ ਜਾਂਦਾ ਥੱਲਿਓਂ, ਉਹ ਮੇਰੇ ਕੋਲੋਂ ਸਾਂਭਿਆ ਨਹੀਂ ਜਾਂਦਾ। ਇਸ ਕਰਕੇ ਪਾਤਸ਼ਾਹ ਜੀ ਸੇਵਾ ਤਾਂ ਉਸੇ ਤਰ੍ਹਾਂ ਹੁੰਦੀ ਹੈ, ਅਦਬ ਇਸ ਤਰ੍ਹਾਂ ਹੁੰਦਾ। ਤੁਸੀਂ ਕਹਿੰਦੇ ਅਦਬ ਕਰੋ ਤੇ ਮੈਂ ਸਿਰ ਦੇ ਉੱਤੇ ਮਹਾਰਾਜ ਇਹ ਤੇਗਾਂ ਰੱਖ ਲਈਆਂ ਨੇ।
ਬਿਗਸ ਪ੍ਰਭੂ ਕਹਿ ਤੁਮ ਕੋ ਬਖਸ਼ਿਓ ਸ਼ਸਤਰਨ ਕੇ ਨਿਤ ਦਾਸਾ।
ਹੱਸ ਕੇ ਕਹਿਣ ਲੱਗੇ ਤੁਹਾਨੂੰ ਮਾਫ ਹੈ ਸ਼ਿਕਲੀਗਰਾਂ ਨੂੰ, ਤੁਸੀਂ ਸ਼ਸਤਰਾਂ ਦੀ ਸੇਵਾ ਕਰਨੀ ਹੈ। ਸੇਵਾ ਕਰਨ ਵਾਲੇ ਦੀ ਬੇਅਦਬੀ ਨਹੀਂ ਹੁੰਦੀ। ਆਖੋ ਸਤਿਨਾਮ ਸ੍ਰੀ। ਸੇਵਾ ਵਿੱਚ ਬੇਅਦਬੀ ਗਿਣੀ ਦੀ ਨਹੀਂ। ਜੇ ਆਪਾਂ ਅਦਬ ਕਰੀਏ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ, ਉਹਦਾ ਤਰੀਕਾ ਹੋਰ ਹੈ। ਪਰ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਜਿਲਦ ਬੰਨ੍ਹੀ ਜਾਂਦੀ ਹੈ ਨਾ, ਉਹ ਸਿੰਘ ਕਹਿੰਦੇ ਹੁੰਦੇ ਆ ਜਿਲਦ ਬੰਨ੍ਹਣ ਵਾਲੇ, ਕਹਿੰਦੇ ਗਿਆਨੀ ਜੀ ਕੁੰਡੀਆਂ ਲਾ ਕੇ ਜਿਲਦ ਬੰਨ੍ਹਦੇ ਆ ਅੰਮ੍ਰਿਤਸਰ। ਮੈਂ ਕਿਹਾ ਕਿਉਂ? ਕਹਿੰਦੇ ਜੇ ਆਹ ਕੱਟੜਪੰਥੀ ਆ ਜਾਣ ਨਾ ਸਾਨੂੰ ਡਾਂਗਾਂ ਫੇਰਨ ਬੜੀਆਂ। ਕਿਉਂ? ਉਹ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੂਆ ਮਾਰਨਾ ਪੈਂਦਾ ਜਿਲਦ ਬੰਨ੍ਹਣ ਵਾਸਤੇ, ਉਹ ਖੁਦਾਈ, ਉਹ ਜਿਹੜੀ ਜਿਲਦ ਬੰਨ੍ਹਣੀ ਹੈ ਉਹ ਐਵੇਂ ਤਾਂ ਹੁੰਦੀ, ਸੂਏ ਦੇ ਨਾਲ ਉਹਦੇ ਵਿੱਚੋਂ ਪਰੋਣਾ ਪੈਂਦਾ, ਫਿਰ ਉਹਨੂੰ ਕੱਸਣਾ ਪੈਂਦਾ ਜ਼ੋਰ ਨਾਲ। ਤੇ ਜੇ ਨਾ ਕਰੀਏ ਤੇ ਜਿਲਦ ਨਹੀਂ ਬੱਝਦੀ, ਤੇ ਜੇ ਜਿਲਦ ਬੰਨ੍ਹੀਏ ਤੇ ਫਿਰ ਇੰਨਾ ਕੰਮ ਤੇ ਕਰਨਾ ਹੀ ਪੈਂਦਾ ਨਾ। ਇਸੇ ਤਰ੍ਹਾਂ ਸ਼ਸਤਰ ਜਿਹੜੇ ਨੇ ਇਹਨਾਂ ਦਾ ਸਤਿਕਾਰ ਵੀ ਜ਼ਰੂਰੀ ਹੈ ਤੇ ਇਹਨਾਂ ਦੀ ਸੇਵਾ ਵੀ ਜ਼ਰੂਰੀ ਹੈ। ਸੱਚੇ ਪਾਤਸ਼ਾਹ ਕਹਿਣ ਲੱਗੇ ਤੁਹਾਨੂੰ ਫਿਰ ਮਾਫ ਹੈ, ਤੁਹਾਨੂੰ ਤੁਸੀਂ ਸੇਵਾ ਕਰਨੀ ਹੈ ਨਾ, ਸੇਵਾ ਵਿੱਚ ਬੇਅਦਬੀ ਗਿਣੀ ਦੀ ਨਹੀਂ।
ਕਲਗੀਧਰ ਪਾਤਸ਼ਾਹ ਕਹਿੰਦੇ ਸੇਵਾ ਵਿੱਚ ਬੇਅਦਬੀ ਗਿਣੀ ਦੀ ਨਹੀਂ, ਸੇਵਾ 'ਚ ਨਹੀਂ ਬੇਅਦਬੀ ਗਿਣੀ ਦੀ। ਹਾਂਜੀ।
ਕਰੋ।